ਤੋਂ ਵੱਧ ਧੱਕੇ ਜੇ ਸਿੱਖ ਕੌਮ ਦੇ ਖਿਲਾਫ ਹੋਏ ਹੈ, ਸਭ ਤੋਂ ਵੱਧ ਜ਼ੁਲਮ ਹੋਇਆ, ਸਭ ਤੋਂ ਵੱਧ ਅਤਿਆਚਾਰ ਹੋਇਆ, ਉਹ ਰਾਹੁਲ ਗਾਂਧੀ ਦੀ ਪਾਰਟੀ congress ਪਾਰਟੀ ਤੇ ਇਹਦੇ ਪਰਿਵਾਰ ਗਾਂਧੀ ਪਰਿਵਾਰ ਦੇ ਰਾਜ 'ਚ ਹੀ ਹੋਇਆ। ਦਰਬਾਰ ਸਾਹਿਬ ਤੇ ਹਮਲਾ ਹੋਇਆ, congress ਪਾਰਟੀ ਦੀ ਸਰਕਾਰ ਸੀ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ, ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਗਿਆ। ਰਾਹੁਲ ਗਾਂਧੀ ਦੇ ਪਿਤਾ ਦੇ ਹੁਕਮਾਂ ਤੇ ਹਿੰਦੁਸਤਾਨ ਦੇ ਇਤਿਹਾਸ 'ਚ ਸਭ ਤੋਂ ਵੱਡਾ ਜੇ ਜੈਨੋਸਾਈਡ, ਕਤਲੇਆਮ ਸਿੱਖਾਂ ਦਾ ਹੋਇਆ ਉੱਨੀ ਸੌ ਚੁਰਾਸੀ 'ਚ ਰਾਹੁਲ ਗਾਂਧੀ ਦੇ ਪਿਤਾ ਦੇ ਹੁਕਮਾਂ ਤੇ ਹੋਇਆ, congress ਦੀ ਸਰਕਾਰ ਸੀ ਉਹ।
ਰਾਹੁਲ ਗਾਂਧੀ ਅਮਰੀਕਾ ਦੇ ਦੌਰੇ ਤੇ ਨੇ, ਜਿੱਥੇ ਉਹਨਾਂ ਨੇ ਆਰਐਸਐਸ ਅਤੇ bjp ਨੂੰ ਲੈ ਕੇ ਆਪਣੇ ਵਿਅੰਗ ਕਸੇ ਨੇ। ਉੱਥੇ ਹੀ ਉਹਨਾਂ ਨੇ ਸਿੱਖਾਂ ਲਈ ਇੱਕ ਚਿੰਤਾ ਵੀ ਜ਼ਾਹਿਰ ਕੀਤੀ ਹੈ, ਕੜਾ ਪਾਉਣ, ਪੱਗ ਬੰਨਣ ਤੇ ਗੁਰਦੁਆਰਾ ਸਾਹਿਬ ਜਾਣ ਨੂੰ ਲੈ ਕੇ। ਸਾਡੇ ਨਾਲ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬੰਟੀ ਰੋਮਾਣਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਨਾਲ ਦੇਖ ਰਹੇ ਹੋ ਤੁਸੀਂ ਇਹਨਾਂ ਦਾ?
ਦੇਖੋ, ਇੱਕ ਗੱਲ ਅਸੀਂ ਬੜੇ ਲੰਮੇ ਸਮੇਂ ਤੋਂ ਕਹਿ ਰਹੇ ਹਾਂ ਕਿ ਇਸ ਸਰਕਾਰ ਦੇ ਵਿੱਚ ਜਿਹੜੀ ਰਿਲੀਜਨਸ ਰਿਲੀਜੀਅਸ ਇੰਟੋਲਰੈਂਸ ਹੈ ਮਾਈਨੋਰਿਟੀਜ਼ ਦੇ ਅਗੇਂਸਟ, ਇਸ ਸਰਕਾਰ ਦੇ ਵਿੱਚ ਬਹੁਤ ਵਧੀ ਹੈ। ਸਿੱਖਾਂ ਦੇ ਨਾਲ ਧੱਕੇ ਹੁੰਦੇ ਜਾ ਰਹੇ ਹੈ। ਸਾਡੇ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕੀਤਾ ਇਹਨਾਂ ਨੇ ਬੋਰਡ ਬਣਾ ਕੇ, ਪਟਨਾ ਸਾਹਿਬ ਤੇ ਕੀਤਾ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਬਣਾਈ ਤੇ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਭਾਜਪਾ ਵੱਲੋਂ, ਆਰਐਸਐਸ ਵੱਲੋਂ ਵਧਾਈ ਗਈ। ਇਹ ਗੱਲ ਬਿਲਕੁਲ ਠੀਕ ਹੈ, ਪਰ ਇਸ ਮਸਲੇ ਤੇ I think Rahul Gandhi has no moral authority or right. ਕੋਈ ਨੈਤਿਕ ਅਧਿਕਾਰ ਨਹੀਂ ਹੈ ਰਾਹੁਲ ਗਾਂਧੀ ਨੂੰ ਇਸ ਮਸਲੇ ਤੇ ਬੋਲਣ ਦਾ, ਕਿਉਂਕਿ ਸਭ ਤੋਂ ਵੱਧ ਧੱਕੇ ਜੇ ਸਿੱਖ ਕੌਮ ਦੇ ਖਿਲਾਫ ਹੋਏ ਹੈ, ਸਭ ਤੋਂ ਵੱਧ ਜ਼ੁਲਮ ਹੋਇਆ, ਸਭ ਤੋਂ ਵੱਧ ਅਤਿਆਚਾਰ ਹੋਇਆ, ਉਹ ਰਾਹੁਲ ਗਾਂਧੀ ਦੀ ਪਾਰਟੀ congress ਪਾਰਟੀ ਤੇ ਇਹਦੇ ਪਰਿਵਾਰ ਗਾਂਧੀ ਪਰਿਵਾਰ ਦੇ ਰਾਜ 'ਚ ਹੀ ਹੋਇਆ। ਦਰਬਾਰ ਸਾਹਿਬ ਤੇ ਹਮਲਾ ਹੋਇਆ, congress ਪਾਰਟੀ ਦੀ ਸਰਕਾਰ ਸੀ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ, ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ ਗਿਆ। ਹਜ਼ਾਰਾਂ ਜਿਹੜੇ ਹੈ ਸਰੂਪ ਗੁਰੂ ਸਾਹਿਬ ਦੇ ਅਗਨ ਭੇਂਟ ਹੋਏ, ਗੁਰੂ ਗੁਰਪੁਰਬ ਦਾ ਪਵਿੱਤਰ ਦਿਹਾੜਾ ਚੁਣਿਆ ਗਿਆ, ਸੰਗਤਾਂ ਦੇ ਲਹੂ ਨਾਲ ਸਰੋਵਰ ਲਾਲ ਕਰ ਦਿੱਤਾ ਗਿਆ। ਇਹ congress ਦੀਆਂ ਸਰਕਾਰਾਂ 'ਚ ਹੀ ਹੋਏ। ਰਾਹੁਲ ਗਾਂਧੀ ਦੇ congress ਸਰਕਾਰ ਸੀ ਤੇ ਇੰਦਰਾ ਗਾਂਧੀ ਇਹਦੀ ਦਾਦੀ ਉਸ ਵੇਲੇ ਪ੍ਰਧਾਨ ਮੰਤਰੀ ਸੀ। ਰਾਹੁਲ ਗਾਂਧੀ ਦੇ ਪਿਤਾ ਦੇ ਹੁਕਮਾਂ ਤੇ ਹਿੰਦੁਸਤਾਨ ਦੇ ਇਤਿਹਾਸ 'ਚ ਸਭ ਤੋਂ ਵੱਡਾ ਜੇ ਜੈਨੋਸਾਈਡ, ਕਤਲੇਆਮ ਸਿੱਖਾਂ ਦਾ ਹੋਇਆ ਉੱਨੀ ਸੌ ਚੁਰਾਸੀ 'ਚ ਰਾਹੁਲ ਗਾਂਧੀ ਦੇ ਪਿਤਾ ਦੇ ਹੁਕਮਾਂ ਤੇ ਹੋਇਆ, congress ਦੀ ਸਰਕਾਰ ਸੀ ਉਦੋਂ। ਕਈ ਕਹਿ ਦਿੰਦੇ ਆ ਰਾਹੁਲ ਗਾਂਧੀ ਉਦੋਂ ਛੋਟਾ ਸੀ, ਪਰ ਸੋਚ, ਡੀਐਨਏ ਉਹੀ ਹੈ, ਉਸੇ ਪਰਿਵਾਰ ਦਾ ਡੀਐਨਏ ਹੈ। ਜਦੋਂ ਰਾਹੁਲ ਗਾਂਧੀ ਨੇ ਵੀ congress ਦੀ ਕਮਾਂਡ ਸੰਭਾਲੀ, ਜਿਨ੍ਹਾਂ ਲੋਕਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ, ਜਿਨ੍ਹਾਂ ਲੋਕਾਂ ਨੇ ਸਿੱਖਾਂ ਦਾ ਘਾਣ ਕੀਤਾ ਚੁਰਾਸੀ ਦੇ ਵਿੱਚ, ਗਲਾਂ 'ਚ ਟਾਇਰ ਪਾ ਕੇ ਸਾੜੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਉਹਨਾਂ ਬੰਦਿਆਂ ਨੂੰ ਰਾਹੁਲ ਗਾਂਧੀ ਨੇ congress ਪਾਰਟੀ ਤੇ congress ਪਾਰਟੀ ਦੀ ਸਰਕਾਰ ਦੇ ਵਿੱਚ ਵੱਡੇ ਅਹੁਦੇ ਦੇ ਕੇ ਨਵਾਜ਼ਿਆ। ਸੋ ਇਹ ਸੋਚ ਹੈ ਜਿਹੜੀ ਦਰਸਾਉਂਦੀ ਰਾਹੁਲ ਗਾਂਧੀ ਦੀ। ਗੱਲਾਂ ਕਰਨ ਨੂੰ ਟੀਵੀ ਕੈਮਰੇ ਤੇ ਜੋ ਮਰਜ਼ੀ ਕਰੀ ਜਾਣ, ਸੋਚ ਨਹੀਂ ਬਦਲਣੀ, ਡੀਐਨਏ ਨਹੀਂ ਬਦਲਣਾ। ਤੁਸੀਂ ਇਹ ਵੇਖੋ, ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਵਰਗੇ ਮਨਮੋਹਨ ਸਿੰਘ ਦੀ ਸਰਕਾਰ 'ਚ ਵੀ ਮੰਤਰੀ ਰਹੇ, ਨਾਨਾਵਤੀ ਕਮਿਸ਼ਨ ਦੀ ਰਿਪੋਰਟ ਆਈ ਜਿਹਨੇ ਇੰਡਾਈਟ ਕੀਤਾ ਤਾਂ ਰਿਜ਼ਾਈਨ ਲੈਣਾ ਪਿਆ। congress ਪਾਰਟੀ ਦੇ ਵਿੱਚ ਹੁਣ ਤੱਕ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੈ, ਤੇ ਫਿਰ ਰਾਹੁਲ ਗਾਂਧੀ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਲੈਂਦਾ? ਜਿਹੜਾ ਅੱਜ ਉੱਥੇ ਅਮਰੀਕਾ 'ਚ ਬੈਠਾ, ਇਹਨੂੰ ਸਿੱਖਾਂ ਦੀ ਇੰਨੀ ਚਿੰਤਾ ਹੋ ਗਈ ਕਿ ਕੜੇ ਦੀ, ਪੱਗ ਦੀ ਪ੍ਰੋਬਲਮ ਆਊਗੀ, ਗੁਰੂ ਘਰਾਂ 'ਚ ਜਾਣ ਦੀ ਪ੍ਰੋਬਲਮ ਆਊਗੀ। ਸਿੱਖ ਗੁਰੂ ਸਾਹਿਬ ਨੇ ਇੰਨਾ ਕੁ ਸ਼ਕਤੀਸ਼ਾਲੀ, ਇੰਨੇ ਕੁ ਹਿੰਮਤ ਬਖਸ਼ੀ ਹੈ, ਇੰਨਾ ਕੁ ਹੌਸਲਾ ਬਖਸ਼ਿਆ, ਅਸੀਂ ਤਾਂ ਆਪਦੀ ਲੜਾਈ ਲੜ ਲਾਂਗੇ, ਪਰ ਰਾਹੁਲ ਗਾਂਧੀ ਕੋਲੇ ਕੋਈ ਨੈਤਿਕ ਅਧਿਕਾਰ ਨਹੀਂ ਇਹਨਾਂ ਗੱਲਾਂ ਤੇ ਕਮੈਂਟ ਕਰਨ ਨੂੰ।
ਬਹੁਤ ਬਹੁਤ ਧੰਨਵਾਦ ਆ। ਸੋ ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬੰਟੀ ਰੋਮਾਣਾ ਜੀ, ਜਿਹੜੇ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਦੀ ਲੋੜ ਆ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।